ਫੇਰ ਉਹਨੂੰ ਸਾਂਭ ਸਾਂਭ ਰੱਖੀ ਜਾਂਦੇ ਆ।
ਯਾਰ, ਸ਼ਰੇਆਮ ਚਲਾ ਕੇ ਗਿਆ ਗੋਲੀਆਂ।
ਤਿੰਨ ਮੋਟਰਸਾਈਕਲਾਂ ਤੇ ਬੰਦੇ ਆਏ ਨੇ, ਪੰਜ ਛੇ ਬੰਦੇ ਸੀਗੇ। ਇੱਕ ਦੀ ਚੋਟ ਲੱਗੀ ਹੋਈ ਸੀਗੀ, ਉਹ ਆਂਦਾ ਹੀ ਅੰਦਰ ਗਿਰ ਗਿਆ। ਕਹਿੰਦਾ ਵੀ ਮੈਨੂੰ ਜ਼ਿਆਦਾ ਸੀਰੀਅਸ ਹੈ। ਮੈਂ ਕਿਹਾ, ਇੱਕ ਬੰਦਾ ਕਹਿੰਦਾ ਇੱਥੇ ਪੱਟੀ ਕਰਵਾ ਲੈਂਦੇ, ਦੋ ਬੰਦੇ ਕਹਿੰਦੇ ਸਿਵਲ 'ਚ ਜਾਣਾ, ਇੱਕ ਕਹਿੰਦਾ ਹੋਰ ਕਿਤੇ ਜਾਣਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਦਾਂ ਕਰੋ, ਪਹਿਲਾਂ ਆਪ ਵਿੱਚ ਦੇਖ ਲਓ ਕਿ ਪੱਟੀ ਇੱਥੇ ਕਰਨੀ ਹੈ ਕਿ ਹੋਰ ਕਿਤੇ ਕਰਵਾਉਣੀ ਹੈ। ਇੰਨੀ ਦੇਰ 'ਚ ਬਾਹਰ ਨਿਕਲੇ, ਬਾਹਰ ਕੋਈ ਹਮਲਾ ਕਰਤਾ ਮੇਰੇ ਤੇ ਇੱਥੇ।
ਅੱਛਾ, ਕੀ ਉਹਨਾਂ ਕੋਲ ਹਥਿਆਰ ਵਗੈਰਾ ਕੀ ਸੀ ਜੀ ਉਹਨਾਂ ਕੋਲ?
ਹਥਿਆਰ ਤਾਂ ਮੈਂ ਦੇਖੇ ਨਹੀਂ, ਇੱਟਾਂ ਦੋ ਚੱਕੇ ਮਾਰੀਆਂ ਉਹਨਾਂ ਨੇ।
ਅੱਛਾ, ਨਾਲੇ ਕਹਿੰਦੇ ਵੀ ਇੱਥੇ ਕੋਈ ਰਿਵਾਲਵਰ ਵਗੈਰਾ, ਪਿਸਤੌਲ।
ਇਹ ਬਾਹਰ ਦੇ ਬੰਦੇ ਨੇ ਦੇਖਿਆ, ਮੈਂ ਨਹੀਂ ਦੇਖਿਆ ਜੀ।
ਹੁਣ ਤੁਹਾਡੇ ਕਿੱਥੇ ਸੱਟ ਲੱਗੀ ਹੋਈ ਜੀ?
ਸਾਡੀ ਤੇ ਬੁੱਲ੍ਹ ਤੇ ਸ਼ੀਸ਼ਾ ਲੱਗਿਆ ਜੀ।
ਤੁਹਾਡੀ ਕੀ ਮੰਗ ਆ ਜੀ ਹੁਣ?
ਮੰਗ ਹੈ ਕਾਰਵਾਈ ਕੀਤੀ ਜਾਵੇ, ਗੁੰਡਾਗਰਦੀ ਤੋਂ ਰਾਹਤ ਦਿੱਤੀ ਜਾਵੇ। ਇਹ ਤਾਂ ਨਿਰੀ ਗੁੰਡਾਗਰਦੀ ਹੈ।
10 ਮਿੰਟ ਪਹਿਲਾਂ 5 ਵਜੇ ਦੀ ਵਾਕਿਆ ਹੈ। ਡਾਕਟਰ ਪਾਲ ਨੇ ਉਹਨਾਂ ਦੀ ਦੁਕਾਨ ਤੇ ਇੱਕ ਇੰਜਰਡ ਬੰਦੇ ਨੂੰ ਲੈ ਕੇ ਆਏ ਨੇ 6-7 ਬਦਮਾਸ਼, ਦੋ ਤਿੰਨ ਮੋਟਰਸਾਈਕਲਾਂ ਤੇ। ਉਹਨਾਂ ਨੂੰ ਕਹਿੰਦੇ ਪੱਟੀ ਕਰੋ ਜੀ, ਦੋ ਕਹਿੰਦੇ ਇੱਥੇ ਕਰਾਉਣੀ ਹੈ, ਦੋ ਕਹਿੰਦੇ ਅੱਗੇ ਲੈ ਕੇ ਜਾਓ। ਉਹ ਕਹਿੰਦੇ ਭਰਾਵਾ ਜਿੱਥੇ ਤੁਸੀਂ ਲਿਜਾਣਾ, ਜਿੱਥੇ ਕਰਾਉਣਾ ਕਰਾ ਲਓ। ਪਰ ਉਦੋਂ ਬਾਅਦ ਆਹ ਕਾਂਡ ਕਰਤਾ, ਰਿਵਾਲਵਰ ਡਾਕਟਰ ਪਾਲ ਦੇ ਵੀ ਗਿਰਿਆ, ਉਹ ਚੱਕ ਕੇ ਭੱਜ ਗਏ, ਇੱਥੇ ਆ ਕੇ ਗੋਲੀਆਂ ਚਲਾਤੀਆਂ ਜੀ।
ਇਹ ਕਿਤੇ
ਇਹ ਨਾਲ ਹੀ ਆ, ਦੋ ਤਿੰਨ ਗਲੀਆਂ ਛੱਡ ਕੇ ਸੁਤੰਤਰ ਨਗਰ ਆ, ਉਹ ਗਰੇਵਾਲ ਕਲੋਨੀ ਦਾ ਵਾਕਾ ਹੈ, ਵਾਰਡ ਨੰਬਰ 13, ਮੇਅਰ ਸਾਹਿਬ ਦਾ ਇਲਾਕਾ ਮਤਲਬ।
ਨਹੀਂ, ਕਹਿਣ ਦਾ ਮਤਲਬ ਦੋ ਵੈਪਨ ਹੈ ਜਾਂ ਇੱਕ ਹੀ ਵੈਪਨ ਹੋ ਸਕਦਾ ਜਿਹਦੇ ਨਾਲ ਕਾਰਵਾਈ ਹੋਈ ਹੈ?
ਜਿਹੜੇ ਜਿਹੜੇ ਮੁੰਡੇ ਦੱਸਦੇ ਸੀ ਇਹਨਾਂ ਦੇ ਕੋਲ ਜਿੱਥੇ ਗੋਲੀ ਚੱਲੀ ਹੈ, ਜਿੱਥੋਂ ਆਹ ਖਾਲੀ ਕੋਲ ਮਿਲੇ, ਇੱਕ ਇੱਕ ਜਿੰਦਾ ਮਿਲਿਆ ਹੈ।
ਜੀ। ਜੀ।
ਇਹ ਉੱਥੇ ਕਹਿੰਦੇ ਸੀ ਵੀ ਦੋ ਰਿਵਾਲਵਰ ਸੀ।
ਅੱਛਾ ਜੀ।
ਤੇ ਜਦੋਂ ਅਸੀਂ ਡਾਕਟਰ ਪਾਲ ਦੇ ਕੋਲ ਪਹੁੰਚੇ, ਉੱਥੇ ਵੀ ਜਿਹੜੇ ਲੋਕ ਮੌਜੂਦ ਸੀ ਉਹਨਾਂ ਨੇ ਵੀ ਦੱਸਿਆ ਵੀ ਇੱਥੇ ਵੀ ਰਿਵਾਲਵਰ ਗਿਰਿਆ।
ਅੱਛਾ ਜੀ।
ਉੱਥੋਂ ਵੀ ਰਿਵਾਲਵਰ ਚੱਕ ਕੇ ਭੱਜੇ ਨੇ ਉਹ।
ਕੋਈ ਜਾਨੀ ਮਾਨੀ ਨੁਕਸਾਨ ਤਾਂ ਨਹੀਂ ਹੋਇਆ?
ਡਾਕਟਰ ਦਾ ਜਾਨੀ ਮਾਨੀ ਤਾਂ ਹੁਣ ਇਹ ਜਾ ਕੇ ਪਤਾ ਲੱਗੂਗਾ ਜੀ। ਹਜੇ ਮੈਂ ਡਾਕਟਰ ਪਾਲ ਦਾ ਤਾਂ ਬੁੱਲ ਬੱਲ ਪਾੜਿਆ ਹੋਇਆ, ਉਹਦੇ ਸ਼ੀਸ਼ੇ ਸ਼ੂਸ਼ੇ ਤੋੜੇ ਨੇ, ਉਹਦੀ ਦੁਕਾਨ ਤੋਂ ਲੁੱਟ ਖੋਹ ਵੀ ਹੋਈ ਹੈ, ਕੀ ਹੋਇਆ ਉਹ ਤਾਂ ਹੁਣ ਬਾਅਦ ਚ ਉਹੀ ਦੱਸਣਗੇ, ਉਹ ਮੈਡੀਕਲ ਕਰਾਉਣ ਗਏ ਹੋਏ ਨੇ। ਉਹ ਹਜੇ ਅਸੀਂ ਉੱਥੇ ਹੀ ਖੜੇ ਹਾਂ, ਉਹ ਤੋਂ ਬਾਅਦ ਇੱਥੇ ਹੋ ਗਿਆ ਜੀ ਸੁਤੰਤਰ।
ਅੱਛਾ, ਕਿੰਨੀਆਂ ਕੁ ਗੋਲੀਆਂ ਚੱਲੀਆਂ ਜੀ ਡਾਕਟਰ ਸਾਹਿਬ?
ਇਹ ਤਾਂ ਹੁਣ ਉੱਥੇ ਜਾ ਕੇ ਮੌਕੇ ਤੇ ਪਤਾ ਲੱਗੂ ਜੀ, ਹਜੇ ਪਹੁੰਚੇ ਨਹੀਂ ਅਸੀਂ ਮੌਕੇ ਤੇ।
ਡਾਕਟਰ ਸਾਹਿਬ, ਜਿਹੜਾ ਮੁੰਡਾ ਇੱਥੋਂ ਦੀ ਬਰਾਮਦ ਕੀਤਾ ਹੈ, ਇਹ ਉਸੇ ਮੁੰਡੇ ਦਾ ਘਰ ਹੈ?
ਇਹ ਕਹਿੰਦਾ ਮੈਂ ਉਹਨਾਂ ਦੇ ਨਾਲ ਦਾ ਜਿਹਦਾ ਮੋਟਰਸਾਈਕਲ ਗਿਰਿਆ ਹੋਇਆ ਨਾ ਉੱਥੇ, ਉਹ ਕਹਿੰਦਾ ਮੇਰਾ ਮੋਟਰਸਾਈਕਲ ਹੈ।
ਅੱਛਾ ਜੀ। ਅੱਛਾ ਜੀ। ਤੇ
ਜਿਹੜਾ ਬੰਦਾ ਗੋਲੀਆਂ ਚਲਾ ਕੇ ਗਏ ਨੇ ਨਾ ਸੁਤੰਤਰ ਨਗਰ ਦੇ ਵਿੱਚ, ਇਹ ਉਹਨਾਂ ਦਾ ਗੈਂਗ ਦਾ ਬੰਦਾ ਹੈ।
ਜੀ। ਤੇ ਇਹ ਘਰ ਉਹਦਾ ਹੀ ਹੈ?
ਨਹੀਂ, ਘਰ ਨਹੀਂ ਹੈਗਾ, ਇਹ ਇੱਥੇ ਘਰ ਚ ਆ ਕੇ ਲੁੱਕ ਗਿਆ, ਧੱਕੇ ਨਾਲ ਵੜ ਗਿਆ ਉਹਨਾਂ ਦੇ ਘਰੇ ਆ ਕੇ।
ਅੰਦਰ ਵੜ ਗਿਆ ਬਿਨਾਂ ਤੋਂ।
ਹਾਂ, ਉੱਥੇ ਮੋਟਰਸਾਈਕਲ ਸਿੱਟ ਕੇ ਭੱਜ ਗਿਆ ਕਿ ਇੱਥੇ ਧੱਕੇ ਨਾਲ ਉਹਨਾਂ ਦੇ ਘਰੇ ਅੰਦਰ ਵੜ ਗਿਆ।
ਇਹਨੇ ਦੱਸਿਆ ਜੀ ਲੈ ਵੀ ਇਹ ਕਿੰਨੇ ਬੰਦੇ ਆ ਜੀ ਇਹਨਾਂ ਟੋਟਲ ਆਏ?
ਇਹ ਕਹਿੰਦਾ ਸੀ 10-15 ਬੰਦੇ ਸੀਗੇ ਜੀ।
ਅੱਛਾ, ਆਏ ਕਿਉਂ ਸੀ, ਕਿਹਦੇ ਤੇ ਵਾਰ ਕੀਤਾ ਸੀ ਇਹਨਾਂ ਨੇ?
ਹੁਣ ਇਹ ਤਾਂ ਪੁਲਿਸ ਵੈਰੀਫਾਈ ਕਰੂਗੀ ਜੀ, ਸਾਨੂੰ ਕੀ ਦੱਸਣਾ ਸੀ ਉਹਨੇ। ਕਦੇ ਕਹਿੰਦਾ ਮੈਂ ਪੜ੍ਹਦਾ ਜੀ, ਕਦੇ ਕਹਿੰਦਾ ਮੈਂ ਕੰਮ ਕਰਦਾ ਜੀ, ਕਦੇ ਕਹਿੰਦਾ ਮੇਰੀ ਵੀਡੀਓ ਨਾ ਬਣਾਓ ਜੀ।
ਠੀਕ ਹੈ ਜੀ। ਹਾਂ,
ਇਹਨੇ ਵੀਡੀਓ ਦੇ ਵਿੱਚ ਆਪਣੀਆਂ ਫੋਟੋਆਂ ਦਿਖਾਈਆਂ ਜਿਹੜੇ ਜਿਹੜੇ ਬੰਦੇ ਨਾਲ ਆਏ ਸੀਗੇ।
ਅੱਛਾ।
ਇਹਨੂੰ ਸਾਰਾ ਕੁਝ ਪਤਾ ਹੈ।
ਕਿੰਨੀਆਂ ਗੋਲੀਆਂ ਦੇ ਖੋਲ ਬਰਾਮਦ ਹੋਏ ਜੀ ਪੁਲਿਸ ਨੂੰ ਜੀ?
ਹੁਣ ਇਹਨਾਂ ਨੇ ਲਿਆ ਕੇ ਦਿੱਤਾ ਜੀ, ਇੱਕ ਤਾਂ ਪੁਲਿਸ ਨੂੰ ਉੱਥੇ ਦਿੱਤਾ ਸੀ, ਦੋ, ਇੱਕ ਜਿੰਦਾ, ਇੱਕ ਚੱਲਿਆ ਹੋਇਆ।
ਹੋਰ ਵੀ ਕਹਿੰਦੇ ਉੱਥੇ ਕਾਰਤੂਸ ਪਏ।
ਬਾਕੀ ਉੱਥੇ ਪਏ ਹੋਣਗੇ। ਆਪਾਂ ਹੁਣ ਚੱਲਦੇ ਹਾਂ ਉੱਥੇ ਮੌਕੇ ਤੇ ਸਾਰੇ, ਤੁਸੀਂ ਵੀ ਚੱਲੋ, ਅਸੀਂ ਆਪਾਂ ਦੇਖਦੇ ਹਾਂ ਕੀ ਹੈ।
ਜਿਵੇਂ ਕਿ
ਹਾਲਾਤ ਬਹੁਤ ਮਾੜੇ ਨੇ ਪੰਜਾਬ ਦੇ ਵਿੱਚੋਂ, ਨਾ ਤਾਂ ਕੋਈ ਬਾਹਰਲਾ ਵਪਾਰੀ ਆਉਂਦਾ। ਪੰਜਾਬ ਦਾ ਬੇੜਾ ਗਰਕ ਕਿਉਂ ਹੋਇਆ? ਡਰਦਾ ਬੰਦਾ ਆਉਂਦਾ ਹੀ ਨਹੀਂ। ਅਗਲਾ ਕਹਿੰਦਾ ਜਾਂ ਲੁੱਟ ਕੇ ਆਵਾਂਗੇ ਜਾਂ ਮਰ ਕੇ ਆਵਾਂਗੇ।
ਬਿਲਕੁਲ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਨਰੇਸ਼ ਉੱਪਲ ਜੀ, ਜਿਹੜੇ ਕਿ ਇਸ ਏਰੀਆ
ਅਗਲਾ ਕਹਿੰਦਾ 10 ਰੁਪਏ ਇੱਥੇ ਹੀ ਮਹਿੰਗਾ ਲੈ ਲਓ ਸੌਦਾ ਜਿਹੜਾ ਕੁਝ ਲੈਣਾ।
ਅਜੇ ਤਾਂ ਮੌਕੇ ਤੇ ਆਏ ਆ ਵੀਰ ਹੁਣ ਅਜੇ, ਤੇ ਬਾਕੀ ਵੈਰੀਫਾਈ ਕਰ ਰਹੇ ਆ। ਇੱਕ ਮੁੰਡਾ ਰਿਕਵਰ ਕਰ ਲਿਆ ਸੀ, ਦੇਖਦੇ ਆ।
ਤੇ ਬਰਾਮਦਗੀ ਕੀ ਹੋਈ ਹੈ ਜੀ ਇਹਨਾਂ ਕੋਲੋਂ?
ਨਹੀਂ, ਅਜੇ ਬਰਾਮਦੀ ਕੁਛ ਨਹੀਂ ਹੋਈ ਜੀ।
ਕੋਈ ਕਾਰਨ ਪਤਾ ਲੱਗਿਆ ਜੀ ਇਹ ਕੀ?
ਨਹੀਂ, ਕਾਰਨਾਂ ਦਾ ਪਤਾ ਕਰ ਰਹੇ ਆ ਜੀ।
ਅੱਛਾ ਜੀ।
ਜੋ ਵੀ ਕਾਰਨ ਹੋਊਗਾ, ਜਿਹੜਾ ਵੀ ਹੋਊਗਾ, ਜੋ ਹੋਊਗਾ, ਉਹਦੇ ਹਿਸਾਬ ਨਾਲ ਕਾਰਵਾਈ ਕੀਤੀ ਜਾਊ।
ਤੇ ਇਸ ਦੇ ਵਿੱਚ ਕੋਈ ਇੰਜਰਡ ਬੰਦਾ ਕੋਈ ਹੋਇਆ ਜੀ?
ਨਹੀਂ ਜੀ, ਇੰਜਰਡ ਕੋਈ ਨਹੀਂ ਹੋਇਆ ਅਜੇ ਤੱਕ, ਸਾਡੇ ਕੋਲ ਇਨਫੋਰਮੇਸ਼ਨ ਹੈਗੀ ਇੰਜਰਡ ਦੀ ਕੋਈ ਨਹੀਂ। ਬਾਕੀ ਵੈਰੀਫਾਈ ਕਰ ਰਹੇ ਹਾਂ, ਜਿਹੋ ਜਿਹਾ ਹੋਊਗਾ ਉਹ ਜਿਹੀ ਕਾਰਵਾਈ ਕੀਤੀ। ਐਕਸ਼ਨ ਕੋਈ।